ਇਹ ਪ੍ਰੋਜੈਕਟ ਅ, ਤੁਸੀਂ ਕਰ ਰਹੇ ਹੋ ਸਮਾਜ ਸੇਵਾ ਦੇ, ਕਿੰਨੇ ਸਮੇਂ ਤੋਂ ਕਰ ਰਹੇ ਹੋ ਮਤਲਬ?
ਇਹ ਤਾਂ ਬੜੇ ਲੰਬੇ ਸਮੇਂ ਤੋਂ ਪ੍ਰੋਜੈਕਟ ਜਿਹੜੇ ਕੀਤੇ ਜਾ ਰਹੇ ਨੇ, ਤਕਰੀਬਨ ਪਿਛਲੇ ਲੰਬੇ ਸਮੇਂ ਤੋਂ, ਸੈਂਤੀ ਸਾਲਾਂ ਤੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਅਸੀਂ ਤਰਜੀਹ ਦੇ ਰਹੇ ਹਾਂ ਔਰ ਹੜ੍ਹ ਪੀੜਤਾਂ ਲਈ ਵੀ ਅਸੀਂ ਮਦਦ ਕਰ ਰਹੇ ਹਾਂ। ਹੋਰ ਵੀ ਜਿਹੜੇ ਅਹ, ਨੇਕ ਕਾਰਜ ਜੋ ਸਮਾਜ ਨੂੰ ਸੇਧ ਦੇਣ ਵਾਲੇ ਆ, ਉਹਨਾਂ ਵਿੱਚ ਵੱਧ ਤੋਂ ਵੱਧ ਸਾਡੀ ਸ਼ਮੂਲੀਅਤ ਹੋਏਗੀ।
ਹੜ੍ਹ ਪੀੜਤਾਂ ਲਈ ਕੀ ਕਰ ਰਿਹਾ ਸ- ਸੰਗਠਨ ਆਪਣਾ?
ਹੜ੍ਹ ਪੀੜਤਾਂ ਲਈ ਵੀ ਅਸੀਂ ਜੋ ਸਾਡੇ ਕੋਲ ਅਹ, ਜੋ ਵੀ ਮਤਲਬ ਆਰਥਿਕ ਮਦਦ ਹੋ ਸਕੀ, ਅਸੀਂ ਕਰਾਂਗੇ।
ਭਵਿੱਖ ਦੇ ਵਿੱਚ ਕੀ ਸੋਚ ਹੈ?
ਭਵਿੱਖ ਵਿੱਚ ਸਮਾਜ ਸੇਵਾ ਦੇ ਕਾਰਜਾਂ ਨੂੰ ਅੱਗੇ ਲੈ ਕੇ ਜਾਣਾ।
ਜਿਹੜੀ ਪੱਤਰਕਾਰਤਾ ਦੇ ਤੌਰ ਤੇ ਉੱਪਰ ਕੀ ਅਹ, ਹੈਗਾ ਆਪਣੀ ਸੋਚ?
ਪੱਤਰਕਾਰਤਾ ਦੇ ਤੌਰ ਦੇ ਉੱਤੇ ਤਾਂ ਸਿਰਫ ਇਹੀ ਆ ਕਿ ਪੱਤਰਕਾਰਤਾ ਜਿਹੜੀ ਆ, ਨਿਰੋਲ ਜਿਹੜੀ ਪੱਤਰਕਾਰੀ ਜਿਹੜੀ ਆ, ਉਸ ਦਾ ਅਸੀਂ ਅਹ, ਸਾਥ ਦਿਆਂਗੇ। ਬਾਕੀ ਜਿਹੜੇ ਹੋਰ ਗਲਤ ਢੰਗ ਤਰੀਕੇ ਨਾਲ ਪੱਤਰਕਾਰੀ ਕਰਦੇ ਆ, ਅਸੀਂ ਉਹਨਾਂ ਦਾ ਬਿਲਕੁਲ ਸਹਿਯੋਗ ਨਹੀਂ ਕਰਾਂਗੇ।
ਇਹ ਪ੍ਰੋਜੈਕਟ ਅ, ਤੁਸੀਂ ਕਰ ਰਹੇ ਹੋ ਸਮਾਜ ਸੇਵਾ ਦੇ, ਕਿੰਨੇ ਸਮੇਂ ਤੋਂ ਕਰ ਰਹੇ ਹੋ ਮਤਲਬ?
ਇਹ ਤਾਂ ਬੜੇ ਲੰਬੇ ਸਮੇਂ ਤੋਂ ਪ੍ਰੋਜੈਕਟ ਜਿਹੜੇ ਕੀਤੇ ਜਾ ਰਹੇ ਨੇ, ਤਕਰੀਬਨ ਪਿਛਲੇ ਲੰਬੇ ਸਮੇਂ ਤੋਂ, ਸੈਂਤੀ ਸਾਲਾਂ ਤੋਂ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟਾਂ ਨੂੰ ਅਸੀਂ ਤਰਜੀਹ ਦੇ ਰਹੇ ਹਾਂ ਔਰ ਹੜ੍ਹ ਪੀੜਤਾਂ ਲਈ ਵੀ ਅਸੀਂ ਮਦਦ ਕਰ ਰਹੇ ਹਾਂ। ਹੋਰ ਵੀ ਜਿਹੜੇ ਨੇਕ ਕਾਰਜ ਜੋ ਸਮਾਜ ਨੂੰ ਸੇਧ ਦੇਣ ਵਾਲੇ ਆ, ਉਹਨਾਂ ਵਿੱਚ ਵੱਧ ਤੋਂ ਵੱਧ ਸਾਡੀ ਸ਼ਮੂਲੀਅਤ ਹੋਏਗੀ।
ਹੜ੍ਹ ਪੀੜਤਾਂ ਲਈ ਕੀ ਕਰ ਰਿਹਾ ਸ- ਸੰਗਠਨ ਆਪਣਾ?
ਹੜ੍ਹ ਪੀੜਤਾਂ ਲਈ ਵੀ ਅਸੀਂ ਜੋ ਸਾਡੇ ਕੋਲ ਜੋ ਵੀ ਮਤਲਬ ਆਰਥਿਕ ਮਦਦ ਹੋ ਸਕੀ, ਅਸੀਂ ਕਰਾਂਗੇ।
ਭਵਿੱਖ ਦੇ ਵਿੱਚ ਕੀ ਸੋਚ ਹੈ?
ਭਵਿੱਖ ਵਿੱਚ ਸਮਾਜ ਸੇਵਾ ਦੇ ਕਾਰਜਾਂ ਨੂੰ ਅੱਗੇ ਲੈ ਕੇ ਜਾਣਾ।
ਜਿਹੜੀ ਪੱਤਰਕਾਰਤਾ ਦੇ ਤੌਰ ਤੇ ਉੱਪਰ ਕੀ ਅਹ, ਹੈਗਾ ਆਪਣੀ ਸੋਚ?
ਪੱਤਰਕਾਰਤਾ ਦੇ ਤੌਰ ਦੇ ਉੱਤੇ ਤਾਂ ਸਿਰਫ ਇਹੀ ਆ ਕਿ ਪੱਤਰਕਾਰਤਾ ਜਿਹੜੀ ਆ, ਨਿਰੋਲ ਜਿਹੜੀ ਪੱਤਰਕਾਰੀ ਜਿਹੜੀ ਆ, ਉਸ ਦਾ ਅਸੀਂ ਸਾਥ ਦਿਆਂਗੇ। ਬਾਕੀ ਜਿਹੜੇ ਹੋਰ ਗਲਤ ਢੰਗ ਤਰੀਕੇ ਨਾਲ ਪੱਤਰਕਾਰੀ ਕਰਦੇ ਆ, ਅਸੀਂ ਉਹਨਾਂ ਦਾ ਬਿਲਕੁਲ ਸਹਿਯੋਗ ਨਹੀਂ ਕਰਾਂਗੇ।